Hello friends, how are you? Hope so ਸਾਰੇ ਵਧੀਆ ਹੋਵੋਗੇ। ਬ੍ਰਾਈਟ ਫਿਊਚਰ ਅਕੈਡਮੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਥੋੜ੍ਹੇ ਦਿਨ ਸਿਸਟਰ ਦੀ ਮੈਰਿਜ ਦੇ ਵਿੱਚ ਬਿਜ਼ੀ ਹੋਣ ਕਰਕੇ ਕਲਾਸ ਨਹੀਂ ਲੈ ਪਾਈ। ਆਪਾਂ ਹੁਣ ਕੰਟੀਨਿਊ ਕਰਾਂਗੇ। ਪਲੀਜ਼ ਸਪੋਰਟ ਕਰੋ, ਸੈਸ਼ਨ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਤੇ ਜਿਹੜੇ ਵੀ ਆਪਾਂ ਬਣਾਵਾਂਗੇ ਉਹ ਸਾਰੇ ਕੀ ਹੈ, ਥਿਅਰੀ ਪਲੱਸ ਐਮ ਸੀ ਕਿਊ ਸਭ ਕਰਾਂਗੇ ਐਂਡ ਤੇ ਆਪਾਂ ਪ੍ਰੈਕਟਿਸ ਕਰਾਂਗੇ। ਆਪਣੀ ਸਿਕਸਥ ਕਲਾਸ ਦੀ ਜਿਹੜੀ ਐਨ ਸੀ ਆਰ ਟੀ ਸੀਗੀ ਜੀਓਗ੍ਰਾਫੀ ਦੀ, ਉਹ ਕੰਪਲੀਟ ਹੋ ਚੁੱਕੀ ਆ ਤੇ ਅੱਜ ਆਪਾਂ ਸੈਵਨਥ ਕਲਾਸ ਦੀ ਜੀਓਗ੍ਰਾਫੀ ਦਾ ਫਸਟ ਚੈਪਟਰ ਕਰ ਰਹੇ ਹਾਂ। ਤੇ ਤੁਸੀਂ ਦੇਖੋਗੇ ਕਿ ਜਿਹੜਾ ਅੱਠ ਫੈਬ ਨੂੰ ਐਗਜ਼ਾਮ ਹੋਇਆ ਸੀ ਸੀ ਟੈਟ ਦਾ, ਉਹ ਉਹ ਐਗਜ਼ਾਮ ਦੇ ਵਿੱਚ ਐਸ ਐਸ ਟੀ ਦਾ ਇਹਦੇ ਵਿੱਚੋਂ ਇੱਕ ਕੁਐਸਚਨ ਆਇਆ ਹੋਇਆ ਹੈਗਾ। ਚਲੋ ਫਿਰ ਹੁਣ ਟਾਈਮ ਵੇਸਟ ਨਹੀਂ ਕਰਦੇ, ਕਰਦੇ ਹਾਂ ਸ਼ੁਰੂ। ਇਨਵਾਇਰਮੈਂਟ ਇਨਵਾਇਰਮੈਂਟ ਕੀ ਹੁੰਦਾ ਹੈ? ਜਿਹੜਾ ਆਪਣੇ ਚਾਰੇ ਪਾਸੇ ਫੈਲਿਆ ਹੋਇਆ ਹੈਗਾ, ਉਹਨੂੰ ਆਪਾਂ ਕੀ ਕਹਿੰਦੇ ਆ? ਇਨਵਾਇਰਮੈਂਟ ਕਹਿੰਦੇ ਆ। ਇਹਦੀ ਉਤਪਤੀ ਇਹਦਾ ਕਿਸ ਕਿੱਦਾਂ ਹੋਈ ਸੀਗੀ? ਵਾਤਾਵਰਨ ਸ਼ਬਦ ਦੀ ਜਿਹੜੀ ਉਤਪਤੀ ਹੈਗੀ ਆ, ਉਹ ਫਰੈਂਚ ਸ਼ਬਦ ਤੋਂ ਹੈ। ਇਹ ਕੁਐਸਚਨ ਵੀ ਆ ਚੁੱਕਿਆ ਹੈਗਾ ਫਰੈਂਚ ਸ਼ਬਦ ਵਾਲਾ। ਤਾਂ ਫਰੈਂਚ ਸ਼ਬਦ ਦਾ ਜਿਹੜਾ ਹੈਗਾ, ਫਰੈਂਚ ਸ਼ਬਦ ਤੋਂ ਹੋਈ ਹੈ ਤੇ ਫਰੈਂਚ ਦਾ ਐਨਵਾਇਰੋ ਐਨਵਾਇਰੋਨੈਟ ਸੀਗਾ, ਉਹਦੇ ਤੋਂ ਹੋਈ ਹੈ। ਤੇ ਐਨਵਾਇਰੋਨੋਰ ਦਾ ਅਰਥ ਕੀ ਹੈ? ਗੁਆਂਢ, ਨੇਬਰ। ਦਾ ਇਨਵਾਇਰਮੈਂਟ ਵਰਡ ਜਿਹੜਾ ਹੈਗਾ ਉਹ originate from the French word environner, which means neighborhood. ਦਾ ਮਤਲਬ ਕੀ ਹੈ? ਨੇਬਰਹੁੱਡ। ਮੈਂ ਇਹ ਬਾਈਲਿੰਗੁਅਲ ਲੈ ਕੇ ਆਉਂਦੀ ਹਾਂ ਕਿਉਂਕਿ ਬਹੁਤ ਸਾਰੇ ਸਟੂਡੈਂਟ ਹੁੰਦੇ ਨੇ ਜਿਹੜੇ ਇੰਗਲਿਸ਼ ਮੀਡੀਅਮ ਦੇ ਹੁੰਦੇ ਨੇ, ਬਹੁਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਪੰਜਾਬੀ ਮੀਡੀਅਮ ਦੇ ਹੁੰਦੇ ਨੇ, ਅਤੇ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਫਿਰ ਮੈਂ ਕੀ ਹੈ ਬਾਈਲਿੰਗੁਅਲ ਬਣਾਉਂਦੀ ਹਾਂ ਤਾਂ ਕਿ ਕਿਸੇ ਨੂੰ ਕੀ ਲੈਂਗੁਏਜ ਤੋਂ ਰਿਲੇਟਡ ਕੋਈ ਪ੍ਰੋਬਲਮ ਨਾ ਹੋਵੇ। ਹੁਣ ਆਪਾਂ ਇਹਦੇ ਮੀਨਿੰਗ ਤਾਂ ਵੇਖ ਲਿਆ ਹੈਗਾ ਤੇ ਹੁਣ ਆਪਾਂ ਵੇਖਦੇ ਹਾਂ ਡੈਫੀਨੇਸ਼ਨ। ਇਸ ਦੀ ਡੈਫੀਨੇਸ਼ਨ ਕੀ ਹੈ? ਕਿਸੇ ਵੀ ਜੀਵਤ ਪ੍ਰਾਣੀ ਦੇ ਚਾਰੇ ਪਾਸੇ ਪਾਏ ਜਾਣ ਵਾਲੇ ਲੋਕ ਹੋ ਗਏ, ਸਥਾਨ ਹੋ ਗਿਆ, ਵਸਤੂਆਂ ਹੋ ਗਈਆਂ, ਕੁਦਰਤੀ ਜਿਹੜਾ ਵਾਤਾਵਰਨ ਹੋ ਗਿਆ, ਤਾਂ ਇਹਨੂੰ ਆਪਾਂ ਕੀ ਕਹਿੰਦੇ ਹਾਂ?
ਵਾਤਾਵਰਣ ਕਹਿੰਦੇ ਹਾਂ। ਇਹ ਕੁਦਰਤੀ ਹਨ ਅਤੇ ਮਨੁੱਖ ਦੁਆਰਾ ਬਣਾਈਆਂ ਗਈਆਂ ਘਟਨਾਵਾਂ ਦਾ ਸੁਮੇਲ ਹੈ। The people, place, things and nature that surrounding our living organism are called the environment. It is a combination of natural and human, ਕਿਉਂਕਿ ਇਹ ਜਿਹੜਾ ਕੰਬੀਨੇਸ਼ਨ ਹੈਗਾ ਇਨਵਾਇਰਮੈਂਟ ਦਾ, ਇਹ ਨੈਚੁਰਲ ਕੁਦਰਤੀ ਵੀ ਹੈਗਾ ਅਤੇ ਇਹ ਹਿਊਮਨ ਮੇਡ ਫਿਨੋਮੀਨਾ ਵੀ ਹੈਗਾ। ਮਤਲਬ ਇਹ ਹਿਊਮਨ ਮੇਡ ਵੀ ਹੈ, ਜਿਹੜਾ ਮਨੁੱਖ ਦੁਆਰਾ ਤਿਆਰ ਕੀਤਾ ਹੋਇਆ ਵਸਤੂਆਂ ਜਿਹੜੀਆਂ ਹੋ ਗਈਆਂ, ਅਤੇ ਇੱਕ ਆਪਣਾ ਕੀ ਹੈ ਕੁਦਰਤੀ, ਜੋ ਆਪਣੀਆਂ ਬਨਸਪਤੀਆਂ, ਨਦੀਆਂ, ਆਪਣਾ ਆਲਾ ਦੁਆਲਾ, ਤਾਂ ਇਹ ਸਾਰੇ ਕੀ ਹਨ? ਨੈਚੁਰਲ ਹਨ। ਵਾਤਾਵਰਨ ਦੇ ਕਿੰਨੇ ਹਿੱਸੇ ਹਨ? ਵਾਤਾਵਰਨ ਦੇ ਹਿੱਸੇ, ਫਸਟ ਆਪਣਾ ਹੈਗਾ ਜਿਹੜਾ ਉਹ ਕੁਦਰਤੀ ਵਾਤਾਵਰਨ, ਨੈਚੁਰਲ ਇਨਵਾਇਰਮੈਂਟ। ਨੈਚੁਰਲ ਇਨਵਾਇਰਮੈਂਟ ਜਿਹੜਾ ਆਪਾਂ ਨੂੰ ਗੋਡ ਗਿਫਟਡ ਹੈਗਾ। ਇਸ ਵਿੱਚ ਧਰਤੀ 'ਤੇ ਪਾਈਆਂ ਜਾਣ ਵਾਲੀਆਂ ਜੀਵ ਜੀਵਿਤ ਬਾਇਓਟਿਕ ਅਤੇ ਅਜੀਵਿਤ ਐਬਾਇਓਟਿਕ ਦੋਵਾਂ ਕੀ ਹਨ, ਸਥਿਤੀਆਂ ਸ਼ਾਮਿਲ ਹੁੰਦੀਆਂ ਨੇ। ਇੱਕ ਜੀਵਿਤ ਹੋ ਗਿਆ, ਇੱਕ ਅਜੀਵਿਤ ਹੋ ਗਿਆ। ਜੀਵਿਤ ਉਹ ਹੁੰਦੀਆਂ ਨੇ ਜਿਹੜੇ ਕਿ ਪ੍ਰਾਣੀ ਹੋ ਗਏ, ਸਾਹ ਲੈਂਦੇ ਨੇ, ਉਹਨਾਂ ਨੂੰ ਆਪਾਂ ਜੀਵਿਤ ਪ੍ਰਾਣੀ ਮੰਨਦੇ ਹਾਂ, ਜਿਵੇਂ ਪੌਦੇ, ਜੰਤੂ, ਜਾਨਵਰ, ਬਰਡ, ਮਨੁੱਖ, ਤਾਂ ਇਹ ਸਾਰੇ ਕੀ ਹੋ ਗਏ? ਬਾਇਓਟਿਕ ਹੋ ਗਏ। ਅਜੀਵਿਤ ਕੇ ਐਬਾਇਓਟਿਕ ਜਿਹੜੇ ਹੁੰਦੇ ਨੇ, ਜਿਹੜੇ ਨਿਰਜੀਵ ਪਦਾਰਥ ਹੁੰਦੇ ਨੇ ਸੰਸਾਰ ਦੇ, ਉਹਨਾਂ ਨੂੰ ਆਪਾਂ ਨਿਰਜੀਵ ਪਦਾਰਥ ਕਹਿੰਦੇ ਹਾਂ, ਜੋ ਬਰਥ ਨਹੀਂ ਲੈ ਪਾਉਂਦੇ, ਸਾਹ ਨਹੀਂ ਲੈ ਪਾਉਂਦੇ, ਜਿਵੇਂ ਕਿ ਜ਼ਮੀਨ ਹੋ ਗਿਆ, ਥਲ ਹੋ ਗਿਆ, ਵਸਤੂਆਂ ਹੋ ਗਈਆਂ, ਇਹ ਸਭ। It include both biotic and abiotic conditions existing on earth. ਜਿਹੜੀਆਂ ਅਰਥ ਦੇ ਉੱਤੇ ਬਾਇਓਟਿਕ ਤੇ ਅਬਾਇਓਟਿਕ ਜਿਹੜੀਆਂ ਹੁੰਦੀਆਂ ਨੇ, ਕੰਡੀਸ਼ਨਸ ਹੁੰਦੀਆਂ ਨੇ, ਉਹਨੂੰ ਆਪਾਂ ਕੀ ਬੋਲਦੇ ਹਾਂ? ਕੁਦਰਤੀ ਵਾਤਾਵਰਣ ਕਹਿੰਦੇ ਹਾਂ। ਨੈਕਸਟ ਆਪਣਾ ਮਨੁੱਖੀ ਇਨਵਾਇਰਮੈਂਟ, ਇਹ ਆਪਣਾ ਸੈਕਿੰਡ ਹੈ। ਸੈਕਿੰਡ ਆਪਣਾ ਕੀ ਹੈ? Human environment. Human environment ਉਹ ਮਨੁੱਖ ਦੀਆਂ ਆਪਸੀ ਕਿਰਿਆਵਾਂ, ਜਿਹੜੇ ਮਨੁੱਖ ਕੋਈ ਵੀ ਐਕਟੀਵਿਟੀ ਕਰਦਾ ਹੈ, ਕੋਈ ਵੀ ਉਹਨਾਂ ਦੀਆਂ ਗਤੀਵਿਧੀਆਂ ਐਕਟੀਵਿਟੀਜ਼ ਹੋ ਗਈਆਂ ਅਤੇ ਉਹਨਾਂ ਦੁਆਰਾ ਬਣਾਈਆਂ ਗਈਆਂ ਰਚਨਾਵਾਂ ਸ਼ਾਮਿਲ ਹਨ। ਕੋਈ ਵੀ ਹਿਊਮਨ ਕੀ ਹੈ, ਕ੍ਰੀਏਸ਼ਨ ਕਰਦਾ ਹੈ, ਕ੍ਰੀਏਟੀਵਿਟੀ ਕਰਦਾ ਹੈ, ਤਾਂ ਉਹ ਸਾਰੀਆਂ ਕੀ ਆਉਂਦੀਆਂ ਨੇ? ਮਨੁੱਖੀ ਵਾਤਾਵਰਨ ਦੇ ਵਿੱਚ ਆਉਂਦੀਆਂ ਨੇ। ਮਨੁੱਖ ਦੁਆਰਾ ਬਣਾਈਆਂ ਗਈਆਂ ਚੀਜ਼ਾਂ ਕੀ ਕਹਾਉਂਦੀਆਂ ਨੇ? ਮਨੁੱਖੀ ਵਾਤਾਵਰਨ ਕਹਾਉਂਦੀਆਂ ਨੇ। ਜਾਂ ਫਿਰ ਮਨੁੱਖ ਆਪਸ ਦੇ ਵਿੱਚ ਜਿਹੜੀਆਂ ਕਿਰਿਆਵਾਂ ਕਰਦੇ ਨੇ, ਉਹਨਾਂ ਦੀਆਂ ਮਨੁੱਖ ਦੀਆਂ ਗਤੀਵਿਧੀਆਂ ਨੇ, ਜਾਂ ਫਿਰ ਉਹਨਾਂ ਦੁਆਰਾ ਬਣਾਈਆਂ ਗਈਆਂ ਰਚਨਾਵਾਂ ਕੋਈ ਵੀ ਹੈ, ਤਾਂ ਇਹ ਸਾਰੀਆਂ ਕੀ ਹਨ?
ਇਹ ਸਭ ਮਨੁੱਖੀ ਵਾਤਾਵਰਨ ਦਾ ਹਿੱਸਾ ਹੈ। ਥਰਡ ਨੰਬਰ ਤੇ ਆਪਣਾ ਆ ਜਾਂਦਾ ਹੈ ਲਿਥੋਸਫੇਅਰ, ਮਤਲਬ ਥਲ ਮੰਡਲ। ਇਹ ਆਪਣਾ ਸੀ ਟੈਟ ਦੇ ਵਿੱਚ ਵੀ ਆਇਆ ਹੋਇਆ ਸੀਗਾ, ਤਾਂ ਮੋਸਟ ਇੰਪੋਰਟੈਂਟ ਮੰਨ ਕੇ ਚੱਲਿਓ। ਧਰਤੀ ਦੀ ਜਿਹੜੀ ਠੋਸ ਪਰਤ ਆ ਜਾਂ ਸਭ ਤੋਂ ਉੱਪਰ ਵਾਲੀ ਪਰਤ, ਜਿਹਨੂੰ ਆਪਾਂ ਥਲ ਮੰਡਲ ਵੀ ਕਹਿੰਦੇ ਆ, ਮਤਲਬ ਠੋਸ ਪਰਤ ਜਿਹਦੇ ਤੇ ਆਪਾਂ ਰਹਿੰਦੇ ਹਾਂ। ਮਿੱਟੀ ਹੋ ਗਈ, ਖਣਿਜ ਚਟਾਨਾਂ, ਖਣਿਜ ਤੋਂ ਬਣਿਆ ਹੋਇਆ ਹੁੰਦਾ ਹੈ, ਜਿਹੜਾ ਮਿੱਟੀ ਦੀ ਪਤਲੀ ਪਰਤ ਨਾਲ ਢਕਿਆ ਹੁੰਦਾ ਹੈ, ਤਾਂ ਇਹਨੂੰ ਆਪਾਂ ਕੀ ਹੈ, ਥਲ ਮੰਡਲ ਕਹਿੰਦੇ ਹਾਂ। The solid crust of crust or the hard top layer of the earth is called the lithosphere. ਜਿਹੜੀ ਕੀ ਹੈ, ਟੌਪ ਲੇਅਰ ਹੁੰਦੀ ਹੈ ਅਰਥ ਦੀ ਤੇ ਹਾਰਡ ਹੁੰਦੀ ਹੈ, ਸੋਲਿਡ ਹੁੰਦੀ ਹੈ, ਮਤਲਬ ਕਰਸਟ ਹੁੰਦੀ ਹੈ, ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਲਿਥੋਸਫੇਅਰ ਬੋਲਦੇ ਹਾਂ। It is made up of rocks and minerals and covered by thin a layer of soil. ਤਾਂ ਇਹ ਐਜ਼ it is ਜਿਹੜੀ ਸੀਗੀ ਸਟੇਟਮੈਂਟ ਆਪਾਂ ਨੂੰ ਸੀਟੈਟ ਦੇ ਅੱਠ ਅੱਠ ਫੈਬ ਵਾਲੇ ਦਿਨ ਕੀ ਹੈ, ਐਜ਼ it is ਆਪਾਂ ਨੂੰ ਵੇਖਣ ਨੂੰ ਮਿਲੀ ਹੈ, ਜਿਹੜਾ ਮਾਰਨਿੰਗ ਸ਼ਿਫਟ ਦੇ ਵਿੱਚ ਐਗਜ਼ਾਮ ਹੋਇਆ ਸੀਗਾ। ਨੈਕਸਟ ਆਪਣਾ ਇਹ ਪਹਾੜਾਂ, ਮੈਦਾਨਾਂ, ਪਠਾਰ ਅਤੇ ਘਾਟੀਆਂ ਵਰਗੀਆਂ ਵੱਖ-ਵੱਖ ਭੂ ਆਕ੍ਰਿਤੀਆਂ ਵਾਲੀ ਇੱਕ ਅਸਮਾਨ ਸਤ੍ਹਾ ਹੈ। ਮਤਲਬ ਇਹ ਜਿਹੜੀ ਧਰਤੀ ਹੁੰਦੀ ਹੈ ਆਪਣੀ, ਇਹ ਸਮਾਨ ਨਹੀਂ ਹੁੰਦੀ। ਕਿੱਥੇ ਤਾਂ ਪਹਾੜ ਹੈ, ਕਿੱਥੇ ਪਠਾਰ ਹੈ, ਮੈਦਾਨਾਂ ਅਤੇ ਘਾਟੀਆਂ ਵਰਗੀਆਂ ਉੱਚੀਆਂ ਨੀਵੀਆਂ ਹੋਣ ਕਰਕੇ ਇਹਨਾਂ ਨੂੰ ਕੀ ਹੈ, ਭੂ ਆਕ੍ਰਿਤੀਆਂ ਬਣ ਜਾਂਦੀਆਂ ਨੇ। ਇਹਨਾਂ ਨੂੰ ਆਪਾਂ ਕੀ ਹੈ, ਇੱਕ ਅਸਮਾਨ ਸਤ੍ਹਾ ਬੋਲ ਦਿੰਦੇ ਹਾਂ। It is irregular surface with various landforms such as mountains, plateaus, plains and valleys. ਇਹ ਪਠਾਰ ਜਿਹੜੇ ਹੁੰਦੇ ਨੇ, ਪਹਾੜ ਹੁੰਦੇ ਨੇ, ਮੈਦਾਨ, ਘਾਟੀ, ਇਹ ਵਰਗੀਆਂ ਵੱਖ-ਵੱਖ ਭੂ ਆਕ੍ਰਿਤੀਆਂ ਵਾਲੀ ਅਸਮਾਨ ਸਤ੍ਹਾ ਹੁੰਦੀ ਹੈ ਤੇ ਇਹ ਭੂ ਆਕ੍ਰਿਤੀਆਂ ਮਹਾਦਵੀਪਾਂ ਤੋਂ ਇਲਾਵਾ ਮਹਾਸਾਗਰਾਂ ਦੀ ਸਤ੍ਹਾ ਤੇ ਵੀ ਪਾਈਆਂ ਜਾਂਦੀਆਂ ਨੇ। ਮਤਲਬ ਇਹ ਇਕੱਲੀ ਇਰੈਗੂਲਰ ਸਰਫੇਸ ਹੁੰਦੀ ਹੈ ਜਿਹੜੀ, ਇਹ ਭੂ ਆਕ੍ਰਿਤੀਆਂ ਮਹਾਦਵੀਪਾਂ ਤੇ ਹੀ ਨਹੀਂ ਹੁੰਦੀਆਂ, ਇਹ ਮਹਾਸਾਗਰਾਂ ਦੀਆਂ ਸਤ੍ਹਾ ਤੇ ਵੀ ਹੁੰਦੀਆਂ ਨੇ। ਨੈਕਸਟ ਆਪਣਾ ਥਲ ਮੰਡਲ ਉੱਪਰ ਖੇਤਰ ਹੈ। ਥਲ ਮੰਡਲ ਦੇ ਉੱਤੇ ਕੀ ਹੈਗਾ? ਇੱਕ ਖੇਤਰ ਹੈਗਾ ਜੋ ਸਾਨੂੰ ਜੰਗਲ, ਖੇਤੀਬਾੜੀ ਤੇ ਮਨੁੱਖੀ ਬਸਤੀਆਂ ਲਈ ਜ਼ਮੀਨ ਅਤੇ ਪਸ਼ੂਆਂ ਨੂੰ ਚਰਾਉਣ ਲਈ ਘਾਹ ਦੇ ਮੈਦਾਨ ਪ੍ਰਦਾਨ ਕਰਦਾ ਹੈ ਤੇ ਇਹ ਖਣਿਜ ਸੰਪਤੀ ਦਾ ਇੱਕ ਸਰੋਤ ਹੈ। ਮਤਲਬ lithosphere is the domain that provide us forest, grassland or for grazing. ਆਪਾਂ ਨੂੰ ਕੀ ਹੈ, ਪਸ਼ੂਆਂ ਦੇ ਚਰਾਉਣ ਦੇ ਲਈ ਘਾਹ ਦੇ ਮੈਦਾਨ ਪ੍ਰਾਪਤ ਕਰਦਾ ਹੈ। ਲੈਂਡ ਫੋਰ ਐਗਰੀਕਲਚਰ, ਆਪਾਂ ਨੂੰ ਮਤਲਬ ਖੇਤੀ ਕਰਨ ਦੇ ਲਈ ਵੀ ਲੈਂਡ ਪ੍ਰੋਵਾਈਡ ਹੁੰਦੀ ਹੈ ਤੇ ਐਂਡ ਹਿਊਮਨ ਸੈਟਲਮੈਂਟ, ਮਨੁੱਖ ਦੇ ਰਹਿਣ ਦੇ ਲਈ ਵੀ ਕੀ ਹੈ, ਯੂਜ਼ ਕੀਤਾ ਜਾਂਦਾ ਹੈ। It is also a source of mineral wealth. ਮਤਲਬ ਇੱਥੇ ਬਹੁਤ ਸਾਰੇ ਖਣਿਜ ਦੀ ਕੀ ਹੈ, ਸੰਪਤੀ ਦੇ ਸਰੋਤ ਮਿਲਦੇ ਹਨ। ਸੋਰਸ ਆਫ ਮਿਨਰਲ ਵੈਲਥ ਮਤਲਬ ਬਹੁਤ ਸਾਰੇ ਸੋਰਸ ਮਿਲਦੇ ਨੇ ਮਿਨਰਲ ਦੇ। ਆਪਣਾ ਥਰਡ ਨੰਬਰ ਤੇ ਆ ਜਾਂਦਾ ਹੈ ਜਲ ਮੰਡਲ, ਹਾਈਡਰੋਸਫੇਅਰ। ਹਾਈਡਰੋਸਫੇਅਰ ਦੇ ਵਿੱਚ ਕੀ ਹੈ? ਪਾਣੀ ਦੇ ਖੇਤਰ ਨੂੰ ਜਲ ਮੰਡਲ ਕਹਿੰਦੇ ਹਨ, ਜਿੱਥੇ ਪਾਣੀ ਦੇ ਬਹੁਤ ਸਾਰੇ ਸਰੋਤ ਹੁੰਦੇ ਨੇ, ਜਿਵੇਂ ਕਿ ਨਦੀ ਹੋ ਗਿਆ, ਜਲ ਹੋ ਗਿਆ, ਸਮੁੰਦਰ, ਮਹਾਸਾਗਰ ਆਦਿ ਵਰਗੇ ਵੱਖ-ਵੱਖ ਜਲ ਭੰਡਾਰਾਂ ਤੋਂ ਮਿਲ ਕੇ ਬਣਿਆ ਹੁੰਦਾ ਹੈ। ਇਹ ਜਲ ਮੰਡਲ ਆਪਣੇ ਹਿਊਮਨ ਹਿਊਮਨ ਮੇਡ ਵੀ ਹੁੰਦਾ ਹੈ ਅਤੇ ਆਪਣਾ ਨੈਚੁਰਲ ਵੀ ਹੋ ਸਕਦਾ ਹੈ। ਨੈਚੁਰਲ ਹੁੰਦਾ ਹੈ ਅਤੇ ਹਿਊਮਨ ਵੀ ਹੁੰਦਾ ਹੈ। The domain of water is referred to as as the hydrosphere. ਮਤਲਬ ਜਿਹੜਾ ਡੋਮੇਨ ਹੁੰਦਾ ਹੈ ਪਾਣੀ ਦੇ ਖੇਤਰ ਨੂੰ ਆਪਾਂ ਕੀ ਬੋਲਦੇ ਹਾਂ? ਜਲ ਮੰਡਲ ਕਹਿੰਦੇ ਹਾਂ। It comprise various source of water and a different type of water bodies like river, lake, lakes ਹੋ ਗਿਆ, ਸੀਜ਼, ਓਸ਼ੀਅਨਸ ਐਟਸੈਟਰਾ। ਬਹੁਤ ਸਾਰੇ ਆਪਾਂ ਨੂੰ ਵੈਰੀਅਸ ਸੋਰਸ ਮਿਲਦੇ ਨੇ ਪਾਣੀ ਦੇ, ਜਿਵੇਂ ਕਿ ਬਹੁਤ ਡਿਫਰੈਂਟ ਟਾਈਪ ਦੇ, ਜਿਵੇਂ ਕਿ ਨਦੀਆਂ ਹੋ ਗਏ, ਝੀਲ ਹੋ ਗਈ ਜਾਂ ਫਿਰ ਸਮੁੰਦਰ ਹੋ ਗਏ ਜਾਂ ਫਿਰ ਓਸ਼ੀਅਨਸ ਮਤਲਬ ਮਹਾਸਾਗਰ ਹੋ ਗਏ। ਇਹਨਾਂ ਤੋਂ ਆਪਾਂ ਨੂੰ ਕੀ ਹੈ, ਜਲ ਦੇ ਪੂਰੇ ਭੰਡਾਰ ਮਿਲਦੇ ਨੇ। ਨੈਕਸਟ ਹੈਗਾ ਆਪਣਾ ਕਿ seventy one percent of the earth is water and twenty nine percent is land. ਆਪਣਾ ਜਿਹੜਾ ਪ੍ਰਿਥਵੀ 'ਤੇ ਹੈਗਾ ਹਿੱਸਾ, ਉਹ ਕੀ ਹੈ? ਸੈਵਨਟੀ ਵਨ ਪਰਸੈਂਟ ਵਾਟਰ ਦਾ ਹੈਗਾ ਅਤੇ ਟਵੰਟੀ ਨਾਈਨ ਪਰਸੈਂਟ ਕੀ ਹੈ? ਜ਼ਮੀਨ ਹੈਗੀ ਹੈ, ਥਲ ਮੰਡਲ ਹੈਗਾ। All forms of water are present in the hydrosphere. ਮਤਲਬ ਜਲ ਮੰਡਲ ਦੇ ਵਿੱਚ ਜਲ ਦੇ ਸਾਰੇ ਰੂਪ ਮੌਜੂਦ ਹਨ। More than seventy-nine percent of the earth is water is found on the ocean. ਜਿਹੜਾ ਸਤਾਨਵੇਂ ਪਰਸੈਂਟ ਹੈਗਾ ਵਾਟਰ ਦਾ, ਇਹ ਕਿੰਨਾ ਹੈ ਅਰਥ ਦੇ ਉੱਤੇ ਵਾਟਰ ਜਿਹੜਾ ਉਨਾਨਵੇਂ ਪਰਸੈਂਟ ਆ, ਉਹ ਆਪਾਂ ਨੂੰ ਕਿੱਥੋਂ ਮਿਲਦਾ ਹੈ? ਮਹਾਸਾਗਰਾਂ ਤੋਂ ਮਿਲਦਾ ਹੈ। ਨੈਕਸਟ ਆਪਣਾ ਵਾਯੂਮੰਡਲ, ਐਟਮੋਸਫੇਅਰ। ਪ੍ਰਿਥਵੀ ਦੇ ਚਾਰੇ ਪਾਸੇ ਫੈਲੀ ਵਾਯੂ ਨੂੰ ਆਪਾਂ ਕੀ ਬੋਲਦੇ ਹਾਂ? ਜਿਹੜੀ ਪਤਲੀ ਪਰਤ ਹੁੰਦੀ ਆ, ਉਹਨੂੰ ਆਪਾਂ ਵਾਯੂਮੰਡਲ ਕਹਿੰਦੇ ਹਾਂ। The thin layer of air that surround the earth is the atmosphere. ਜਿਹੜੀ ਥਿਨ ਲੇਅਰ ਹੁੰਦੀ ਹੈਗੀ ਆਪਣੇ ਅਰਥ ਦੇ ਚਾਰ ਚਾਰੇ ਪਾਸੇ, ਉਹਨੂੰ ਆਪਾਂ ਕੀ ਬੋਲਦੇ ਹਾਂ? ਐਟਮੋਸਫੇਅਰ ਬੋਲਦੇ ਹਾਂ। The gravitational force of the earth holds the atmosphere around it. ਮਤਲਬ ਜਿਹੜਾ ਪ੍ਰਿਥਵੀ ਹੈਗਾ, ਪ੍ਰਿਥਵੀ ਦੇ ਜਿਹੜਾ ਗੁਰੂਤਵਾਕਰਸ਼ਣ ਬਲ ਹੈਗਾ, ਗ੍ਰੇਟ ਗ੍ਰੇਟੀਵਿਟੀ ਜਿਹਨੂੰ ਫੋਰਸ ਬੋਲਦੇ ਹਾਂ, ਉਹ ਆਪਣੇ ਚਾਰੇ ਪਾਸੇ ਵਾਯੂਮੰਡਲ ਨੂੰ ਕੀ ਹੈ, ਮਤਲਬ ਜੋੜ ਕੇ ਰੱਖਦਾ ਹੈ ਉਹਨੂੰ ਆਪਣੇ ਔਰ ਕੀ ਹੈ, ਆਪਣੀ ਸਾਈਡ ਖਿੱਚ ਕੇ ਰੱਖਦਾ ਹੈ, ਉਹਨੂੰ ਰੋਕ ਕੇ ਰੱਖਦਾ ਹੈ। It pro protect us from the harmful rays of the sun. ਜਿਹੜੇ ਇਹ ਜਿਹੜੀ ਗ੍ਰੈਵਿਟੀ ਫੋਰਸ ਹੈਗੀ ਹੈ, ਵਾਯੂਮੰਡਲ ਨੂੰ ਰੋਕ ਕੇ ਰੱਖਦਾ ਹੈ ਅਤੇ ਵਾਯੂਮੰਡਲ ਕੀ ਕਰਦਾ ਹੈ? ਸੂਰਜ ਤੋਂ ਆਉਣ ਵਾਲੀਆਂ ਜਿਹੜੀਆਂ ਹਾਨੀਕਾਰਕ, ਡੇਂਜਰਸ, ਹਾਰਮਫੁਲ ਰੇਜ਼ ਹੁੰਦੀਆਂ ਨੇ, ਕਿਰਨਾਂ ਹੁੰਦੀਆਂ ਨੇ, ਉਹਨਾਂ ਨੂੰ ਕੀ ਹੈ, ਪ੍ਰੋ ਉਹਨਾਂ ਤੋਂ ਆਪਾਂ ਨੂੰ ਕੀ ਹੈ, ਪ੍ਰੋਟੈਕਟ ਕਰਦਾ ਹੈ, ਬਚਾਉਂਦਾ ਹੈ। It contains a number of gases, dust particles and water vapor. Change in the atmosphere produce change in the weather and climate. ਮਤਲਬ ਇਹ ਹੈ, ਜਿਹੜਾ ਵਾਯੂਮੰਡਲ, ਇਹ ਕਈ ਪ੍ਰਕਾਰ ਦੀਆਂ ਜਿਹੜੀਆਂ ਗੈਸਾਂ ਹੁੰਦੀਆਂ ਨੇ, ਧੂੜ ਹੋ ਗਈ, ਮਿੱਟੀ ਕਣ ਜਿਹੜੇ ਹੁੰਦੇ ਨੇ, ਜਲ ਵਾਸ਼ਪ, ਇਹ ਸਭ ਕੀ ਹੈ, ਮੌਜੂਦ ਹੁੰਦਾ ਹੈ ਵਾਯੂਮੰਡਲ ਦੇ ਵਿੱਚ। ਅਤੇ ਇਹ ਵਾਯੂਮੰਡਲ ਦੇ ਵਿੱਚ ਜਿਹੜਾ ਪਰਿਵਰਤਨ ਹੋਣ 'ਤੇ ਜਿਹੜਾ ਮੌਸਮ ਦੇ ਵਿੱਚ ਚੇਂਜ ਆਉਂਦਾ ਹੈ, ਤਾਂ ਫਿਰ ਇਹ ਕੀ ਕਰਦਾ ਹੈ? ਜਲਵਾਯੂ ਵਿੱਚ ਪਰਿਵਰਤਨ ਹੁੰਦਾ ਹੈ। ਫਿਰ ਇਹ ਐਟਮੋਸਫੇਅਰ ਜਦੋਂ ਚੇਂਜ ਹੁੰਦਾ ਹੈ ਤਾਂ ਕੀ ਹੁੰਦੇ ਨੇ? ਆਪਣਾ ਵੈਦਰ ਚੇਂਜ ਹੁੰਦਾ ਹੈ ਅਤੇ ਆਪਣਾ ਕਲਾਈਮੇਟ ਵੀ ਚੇਂਜ ਹੁੰਦਾ ਹੈ, ਮਤਲਬ ਮੌਸਮ ਚੇਂਜ ਹੁੰਦਾ ਹੈ, ਵਿੰਟਰ, ਰੁੱਤਾਂ ਬਦਲਦੀਆਂ ਨੇ। ਵਾਯੂਮੰਡਲ ਦਾ atmosphere extend upon up to a height of sixteen hundred kilometers. ਜਿਹੜਾ ਆਪਣਾ ਵਾਯੂਮੰਡਲ ਹੈ, ਉਹ ਸੋਲਾਂ ਸੌ ਕਿਲੋਮੀਟਰ ਦੀ ਉਚਾਈ ਤੱਕ ਫੈਲਿਆ ਹੋਇਆ ਹੈ। ਵਾਯੂਮੰਡਲ ਦੇ ਉਸਦੇ ਜਿਹੜੇ ਘਟਕ ਹਨ, ਤਾਪਮਾਨ ਅਤੇ ਹੋਰਾਂ ਦੇ ਆਧਾਰ 'ਤੇ ਕੀ ਹੈ, ਪੰਜ ਪਰਤਾਂ ਦੇ ਵਿੱਚ ਵੰਡਿਆ ਗਿਆ ਹੈ ਅਤੇ ਇਹਨਾਂ ਪਰਤਾਂ ਨੂੰ ਪ੍ਰਿਥਵੀ ਦੀ ਸਤ੍ਹਾ ਤੋਂ ਸ਼ੁਰੂ ਕਰਦੇ ਹੋਏ ਖੋਬ ਮੰਡਲ, ਟਰੋਪੋਸਫੇਅਰ ਤੱਕ। ਟਰੋਪੋਸਫੇਅਰ ਫਸਟ ਲੇਅਰ ਹੁੰਦੀ ਹੈ, ਫਿਰ ਕੀ ਆ ਜਾਂਦਾ ਹੈ? ਸਟ੍ਰੈਟੋਸਫੇਅਰ ਆ ਜਾਂਦੀ ਹੈ, ਫਿਰ ਕੀ ਹੈ, ਮੈਸੋਫੇਅਰ ਹੁੰਦੀ ਹੈ, ਮੱਧ ਮੰਡਲ, ਅਤੇ ਆਇਨ ਮੰਡਲ ਹੁੰਦਾ ਹੈ। ਆਇਨ ਮੰਡਲ ਤੋਂ ਬਾਅਦ ਕੀ ਹੈ? ਐਗਜ਼ੋਸਫੇਅਰ, ਜਿਹਨੂੰ ਆਪਾਂ ਬਾਹਰੀ ਮੰਡਲ ਵੀ ਕਹਿ ਦਿੰਦੇ ਹਾਂ, ਅਤੇ ਬਾਹਰੀ ਮੰਡਲ ਆਪਣੇ ਸੋਲਾਂ ਸੌ ਕਿਲੋਮੀਟਰ 'ਤੇ ਹੈ। ਨੈਕਸਟ ਆਪਣਾ ਜੈਵ ਮੰਡਲ। ਜੈਵ ਮੰਡਲ ਕੀ ਹੁੰਦਾ ਹੈ? ਪਾਦਪ, ਜਿਹੜੇ ਪੌਦੇ ਅਤੇ ਜੀਵ ਜੰਤੂ ਮਿਲ ਕੇ ਜੈਵ ਮੰਡਲ ਜਾਂ ਸੰਜੀਵ ਸੰਸਾਰ ਦਾ ਨਿਰਮਾਣ ਕਰਦੇ ਨੇ। ਜਿਹੜਾ ਆਪਣਾ ਬਾਇਓਸਫੇਅਰ ਜਿਹੜਾ ਹੁੰਦਾ ਹੈ, ਉਹ ਲਿਵਿੰਗ ਵਰਲਡ ਹੁੰਦਾ ਹੈ। ਇਹ ਪ੍ਰਿਥਵੀ ਦਾ ਉਹ ਸੰਕੀਰਨ ਖੇਤਰ ਹੈ ਜਿੱਥੇ ਥਲ, ਜਲ ਅਤੇ ਵਾਯੂ ਮਿਲ ਕੇ ਜੀਵਨ ਨੂੰ ਸੰਭਵ ਬਣਾਉਂਦੀ ਹੈ, ਜਿਵੇਂ ਕਿ ਆਪਣਾ ਪ੍ਰਿਥਵੀ ਹੋ ਗਿਆ। ਪ੍ਰਿਥਵੀ 'ਤੇ ਆਪਾਂ ਨੂੰ ਕੀ ਹੈ, ਪਾਣੀ ਵੀ ਮਿਲਦਾ ਹੈ, ਲੈਂਡ ਵੀ ਮਿਲਦੀ ਹੈ ਅਤੇ ਆਪਾਂ ਨੂੰ ਕੀ ਹੈ, ਵਾਟਰ ਵੀ ਮਿਲਦਾ ਹੈ, ਵਧੀਆ ਆਪਾਂ ਨੂੰ ਆਕਸੀਜਨ, ਏਅਰ ਮਿਲਦੀ ਹੈ। ਤਾਂ ਇਹ ਆਪਾਂ ਨੂੰ ਕੀ ਹੈ, ਆਪਣੇ ਜੀਵਨ ਨੂੰ ਸੰਭਵ ਬਣਾਉਂਦੀ ਹੈ। ਤਾਂ ਜੈਵ ਮੰਡਲ ਕੀ ਹੈ? ਜਿੱਥੇ ਕਿ ਜੀਵ ਜੰਤੂ ਮਿਲ ਕੇ ਜਾਂ ਫਿਰ ਆਪਾਂ ਕੀ ਹੈ, ਸੰਸਾਰ ਦਾ ਨਿਰਮਾਣ ਕਰਦੇ ਹਾਂ, ਉਹਨੂੰ ਆਪਾਂ ਜੈਵ ਮੰਡਲ ਬੋਲਦੇ ਹਾਂ। ਇਕੋਸਿਸਟਮ, ਇਹ ਹੈਗਾ ਆਪਣਾ ਮੋਸਟ ਇੰਪੋਰਟੈਂਟ।
ਪਰਿਤੰਤਰ ਕੀ ਹੈ? ਸਾਰੇ ਜਿਹੜੇ ਪੇੜ ਪੌਦੇ ਅਤੇ ਜੀਵ ਜੰਤੂ ਆਪਣੇ ਆਸ-ਪਾਸ ਦੇ ਵਾਤਾਵਰਨ 'ਤੇ ਆਧਾਰਿਤ ਹੁੰਦੇ ਨੇ। ਜੀਵਧਾਰੀਆਂ ਦਾ ਆਪਸੀ ਅਤੇ ਆਪਣੇ ਆਸ-ਪਾਸ ਦੇ ਵਾਤਾਵਰਨ ਦੇ ਵਿਚਕਾਰ ਦਾ ਜਿਹੜਾ ਸੰਬੰਧ ਹੈ, ਪਰਿਤੰਤਰ ਦਾ ਨਿਰਮਾਣ ਕਰਦਾ ਹੈ। ਮਤਲਬ ਸਾਰੇ ਜਿਹੜੇ ਜੀਵਧਾਰੀ ਹੁੰਦੇ ਨੇ, ਆਪਸੀ ਆਪਣੇ ਜਿਹੜੇ ਆਸ-ਪਾਸ ਦਾ ਵਾਤਾਵਰਨ ਹੈ, ਉਹਦੇ ਵਿਚਕਾਰ ਜਿਹੜਾ ਰਿਲੇਸ਼ਨ ਬਣਾਉਂਦੇ ਨੇ, ਉਹਨੂੰ ਆਪਾਂ ਕੀ ਬੋਲਦੇ ਹਾਂ? ਪਰਿਤੰਤਰ ਬੋਲਦੇ ਹਾਂ। ਅਧਿਕ ਵਰਖਾ ਵਾਲੇ ਜਿਹੜੇ ਵਣ ਹੁੰਦੇ ਨੇ, ਘਾਹ ਦੇ ਮੈਦਾਨ ਹੋ ਗਏ, ਰੇਗਿਸਤਾਨ, ਪਰਬਤ, ਝੀਲ, ਨਦੀਆਂ, ਮਹਾਸਾਗਰ, ਛੋਟੇ ਜਿਹੇ ਤਲਾਬ, ਝੀਲਾਂ, ਤਾਂ ਇਹ ਸਾਰੇ ਕੀ ਹੁੰਦੇ ਨੇ? ਇੱਕ ਪਰਿਤੰਤਰ ਹੋ ਸਕਦਾ ਹੈ। ਸਾਰਿਆਂ ਦਾ ਕੀ ਹੈ? ਇੱਕ ਦੂਜੇ ਦੇ ਨਾਲ ਰਿਲੇਸ਼ਨ ਹੈ। ਉਹ ਤੰਤਰ ਜਿਸ ਦੇ ਵਿੱਚ ਕੀ ਹੈ, ਸਮੂਹ ਜੀਵਧਾਰੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਅਤੇ ਵਾਤਾਵਰਨ 'ਤੇ ਉਹਨਾਂ ਭੌਤਿਕ ਅਤੇ ਰਸਾਇਣਿਕ ਕਾਰਕਾਂ ਦੇ ਨਾਲ ਪਰਸਪਰ ਕਿਰਿਆ ਕਰਦੇ ਨੇ ਅਤੇ ਉਹ ਕੀ ਹੈ, ਨਿਵਾਸ ਕਰਦੇ ਨੇ, ਲਿਵਿੰਗ, ਮਤਲਬ ਆਪ ENVIRONMENT ਦੇ ਵਿੱਚ ਕੀ ਹੈ, ਰਹਿੰਦੇ ਨੇ, ਤਾਂ ਉਸਨੂੰ ਪਰਿਤੰਤਰ ਕਿਹਾ ਜਾਂਦਾ ਹੈ। ਇਹ ਸਭ ਊਰਜਾ ਅਤੇ ਪਦਾਰਥ ਦੇ ਸਥਾਨਾਂਤਰਨ ਦੁਆਰਾ ਸੰਬੰਧਿਤ ਹੈ। ਇਹ ਵੀ ਇੱਕ ਮੋਸਟ ਇੰਪੋਰਟੈਂਟ ਕੁਐਸਚਨ ਆ ਜਾਂਦਾ ਹੈ ਆਪਣਾ ਜੀਕੇ ਦੇ ਅਕੋਰਡਿੰਗ ਕਿ ਹਰ ਸਾਲ ਪੰਜ ਜੂਨ ਨੂੰ ਕੀ ਹੈ, ਵਿਸ਼ਵ ਵਾਤਾਵਰਣ ਦਿਵਸ ਮਨਾਇਆ ਜਾਂਦਾ ਹੈ। Every year on fifth June World Environment Day is celebrated. ਅੱਜ ਦਾ ਆਪਣਾ ਲਾਸਟ ਟੌਪਿਕ ਹੈਗਾ ਕਿ ਮਾਨਵੀ ਹਿਊਮਨ ENVIRONMENT। ਹਿਊਮਨ ENVIRONMENT ਕੀ ਹੁੰਦਾ ਹੈ? ਮਾਨਵ ਆਪਣੇ ਵਾਤਾਵਰਨ ਦੇ ਨਾਲ ਜਿਹੜੇ ਪਾਰਸਪਰਿਕ ਕਿਰਿਆਵਾਂ ਕਰਦਾ ਹੈ, ਰਹਿੰਦਾ ਹੈ, ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਪਰਿਵਰਤਨ ਕਰਦਾ ਹੈ। ਅਤੇ ਪ੍ਰਾਰੰਭਿਕ ਮਾਨਵ ਨੇ ਆਪਣੇ ਆਪ ਨੂੰ ਕਿਹਾ ਕੁਦਰਤ ਦੇ ਅਨੁਰੂਪ ਬਣਾ ਲਿਆ ਸੀ। ਮਤਲਬ ਪਹਿਲਾਂ ਕੀ ਰਨ ਕਰਦੇ ਸੀਗੇ? ਸਿਰਫ ਪੱਤੇ ਦੇ ਕੱਪੜੇ ਬਣਾ ਲੈਂਦੇ ਸੀਗੇ, ਇਸ ਤਰ੍ਹਾਂ ਹੀ ਰਹਿੰਦੇ ਸੀਗੇ, ਸਿਰਫ ਸ਼ਿਕਾਰ ਕਰਕੇ ਖਾ ਲੈਂਦੇ ਸੀਗੇ। ਅਤੇ ਫਿਰ ਬਾਅਦ ਵਿੱਚ ਕੀ ਹੈ, ਉਹਨੂੰ ਕੱਚਾ ਖਾਂਦੇ ਸੀਗੇ, ਫਿਰ ਉਹਨੂੰ ਪਕਾਉਣਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਪਹੀਏ ਦਾ ਨਿਰਮਾਣ ਕੀਤਾ। ਪਹੀਆ ਦਾ ਨਿਰਮਾਣ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਕੀ ਕੀਤਾ ਸੀ? ਬਾਟਾ ਸਿਸਟਮ ਸ਼ੁਰੂ ਕੀਤਾ, ਕਿਉਂਕਿ ਪਹਿਲਾਂ ਪੈਸਾ ਨਹੀਂ ਸੀ ਹੁੰਦਾ। ਫਿਰ ਉਹ ਕੀ ਹੈ, ਵਸਤੂਆਂ ਦਾ ਲੈਣ ਦੇਣ, ਮਤਲਬ ਬਾਟਾ ਸਿਸਟਮ ਹੀ ਕਰਦੇ ਸੀਗੇ। ਅਤੇ ਇਸ ਤਰ੍ਹਾਂ ਕੀ ਹੈ, ਹਿਊਮਨ ਨੇ ਆਪਣਾ ਡਿਵਲਪ, ਇਸ ਤਰ੍ਹਾਂ ਹਿਊਮਨ ਕੀ ਹੈ, ਡਿਵਲਪ ਹੋਇਆ ਸੀਗਾ। ਉਹਨਾਂ ਦਾ ਜੀਵਨ ਸਰਲ ਸੀ ਅਤੇ ਆਸ-ਪਾਸ ਦੀ ਕੁਦਰਤ ਤੋਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਸੀ। ਸਮੇਂ ਦੇ ਨਾਲ ਨਾਲ ਕਈ ਪ੍ਰਕਾਰ ਦੀਆਂ ਜਿਹੜੀਆਂ ਜ਼ਰੂਰਤਾਂ ਵਧੀਆਂ, ਫਿਰ ਮਾਨਵ ਨੇ ਵੀ ਵਾਤਾਵਰਨ ਦੇ ਉਦਯੋਗ ਅਤੇ ਉਸ ਦੇ ਵਿੱਚ ਕੀ ਹੈ, ਪਰਿਵਰਤਨ ਕਰਕੇ ਕਈ ਤਰੀਕੇ ਸਿੱਖ ਲਏ ਸੀਗੇ, ਜਿਵੇਂ ਕਿ ਕ੍ਰੋਪਸ ਲਗਾਉਣੀਆਂ, ਪਸ਼ੂ ਪਾਲਣ ਜਾਂ ਫਿਰ ਕੀ ਹੈ, ਸਥਾਈ ਜੀਵਨ ਜੀਣਾ ਸਿੱਖ ਲਿਆ ਸੀ। ਪਹਿਲਾਂ ਮਤਲਬ ਸ਼ਿਕਾਰ ਕਰਦੇ ਉਹ ਉੱਥੇ ਚਲੇ ਗਏ, ਫਿਰ ਉਹ ਜੰਗਲ ਦੇ ਵਿੱਚ ਹੀ ਰਹਿੰਦੇ ਸੀ, ਫਿਰ ਇੱਕ ਜੰਗਲ ਛੱਡ ਕੇ ਦੂਜੇ ਜੰਗਲ ਚਲੇ ਜਾਂਦੇ ਸੀਗੇ, ਪਾਣੀ ਦੇ ਕੋਲ ਰਹਿੰਦੇ ਸੀ, ਜਿੱਥੇ ਨਦੀਆਂ ਹੁੰਦੀਆਂ ਸੀ ਉੱਥੇ ਰਹਿੰਦੇ ਸੀਗੇ। ਫਿਰ ਬਾਅਦ ਵਿੱਚ ਕੀ ਹੈ, ਮਨੁੱਖ ਨੇ ਆਪਣਾ ਸਥਾਈ ਜੀਵਨ ਬਣਾ ਲਿਆ ਸੀਗਾ। ਫਿਰ ਕੀ ਕੀਤਾ ਸੀਗਾ ਕਿ ਪਹੀਏ ਦਾ ਆਵਿਸ਼ਕਾਰ ਹੋਇਆ, ਫਿਰ ਜ਼ਰੂਰਤ ਤੋਂ ਵੱਧ ਅਨਾਜ ਉਪਜਾਇਆ ਗਿਆ, ਵਸਤੂਆਂ ਦਾ ਵਟਾਂਦਰਾ ਪ੍ਰਣਾਲੀ ਦਾ ਕੀ ਹੈ, ਵਿਕਾਸ ਹੋਇਆ, ਵਪਾਰ ਸ਼ੁਰੂ ਹੋਣ ਲੱਗਿਆ ਅਤੇ ਫਿਰ ਕੀ ਹੈ, ਵਣਜ ਦਾ ਵਿਕਾਸ ਵੀ ਹੋਇਆ। ਉਦਯੋਗਿਕ ਜਿਹੜੀ ਕ੍ਰਾਂਤੀ ਦੇ ਨਾਲ ਵੱਡੇ ਪੱਧਰ 'ਤੇ ਉਤਪਾਦਨ ਸ਼ੁਰੂ ਹੋ ਗਿਆ ਸੀ ਅਤੇ ਟਰਾਂਸਪੋਰਟ ਜਿਹੜੀ ਆਵਾਜਾਈ ਹੈਗੀ ਆ, ਉਹ ਬਹੁਤ ਤੇਜ਼ੀ ਨਾਲ ਸ਼ੁਰੂ ਹੋ ਗਈ ਸੀ ਅਤੇ ਜਿਹੜੀ ਇਨਫੋਰਮੇਸ਼ਨ ਆ, ਉਹ ਵੀ ਕ੍ਰਾਂਤੀ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਸੰਸਾਰ ਸਹਿਜ ਅਤੇ ਤੇਜ਼ ਹੋ ਗਿਆ ਸੀ। ਪਹਿਲਾਂ ਮਤਲਬ ਲੋਕ ਜਾਂਦੇ ਆਉਂਦੇ ਸੀਗੇ ਅਤੇ ਫਿਰ ਬਾਅਦ ਵਿੱਚ ਕੀ ਹੈ, ਟਰਾਂਸਪੋਰ ਮਤਲਬ ਆਵਾਜਾਈ ਜਦੋਂ ਹੋ ਗਈ, ਟਰਾਂਸਪੋ ਟਰਾਂਸਪੋਰਟ ਸ਼ੁਰੂ ਹੋਇਆ ਜਦੋਂ, ਤਾਂ ਫਿਰ ਕੀ ਹੈ, ਇੱਕ ਥਾਂ ਤੋਂ ਦੂਜੇ ਥਾਂ 'ਤੇ ਉਹਨਾਂ ਨੂੰ ਆਉਣਾ ਜਾਣਾ ਈਜ਼ੀ ਹੋ ਗਿਆ ਸੀਗਾ। ਐਸੇ ਤਰ੍ਹਾਂ ਪੂਰੀ ਕੀ ਹੈ, ਕ੍ਰਾਂਤੀ ਪੂਰੇ ਵਿਸ਼ਵ ਦੇ ਵਿੱਚ ਸੰਸਾਰ ਸਹਿਜ ਅਤੇ ਤੇਜ਼ ਹੋ ਗਈ ਸੀ, ਜਿਸ ਤਰ੍ਹਾਂ ਕਿ ਹੁਣ ਮੋਬਾਇਲ ਦਾ ਯੂਜ਼ ਹੋਣ ਲੱਗ ਗਿਆ। ਇਹ ਸੀ ਆਪਣਾ ਅੱਜ ਦਾ ਇਨਵਾਇਰਮੈਂਟ ਦਾ ਥਿਅਰੀਕਲ ਦਾ ਟੋਪਿਕ। ਇਹ ਆਪਣੀ N C R T ਕਲਾ ਐਨ ਸੀ ਆਰ ਟੀ ਦਾ ਕੀ ਹੈ, ਫਸਟ ਚੈਪਟਰ ਹੈ ਸੈਵਨਥ ਕਲਾਸ ਦਾ। ਹੋਪ ਸੋ ਤੁਹਾਨੂੰ ਇਹ ਕਲਾਸ ਪਸੰਦ ਆਈ ਹੋਊਗੀ। ਇਹ ਕਲਾਸ ਪੀਐਸ ਟੈਟ, ਸੀ ਟੈਟ ਜਾਂ ਫਿਰ ਹੋਰ ਵੀ ਜਿਹੜੇ ਟੈਟ ਹੈਗੇ ਨੇ, ਜਿਹੜੇ ਐਸ ਐਸ ਟੀ ਤੋਂ ਰਿਲੇਟਡ, ਉਹਨਾਂ ਦੇ ਲਈ ਇਹ ਮੋਸਟ ਇੰਪੋਰਟੈਂਟ ਕਲਾਸ ਹੈਗੀ ਆ। ਜਿਨ੍ਹਾਂ ਕੋਲ ਐਨ ਸੀ ਆਰ ਟੀ ਨਹੀਂ ਹੈਗੀ, ਜਿਨ੍ਹਾਂ ਨੇ ਮਤਲਬ ਨਹੀਂ ਪੜ੍ਹੀ ਹੋਈ, ਪੰਜਾਬ ਬੋਰਡ ਦੇ ਨੇ, ਅਤੇ ਫਿਰ ਉਹ ਕੀ ਹੈ, ਉਹਨਾਂ ਨੂੰ ਈਜ਼ੀ ਬਣਾਉਣ ਦੇ ਲਈ ਮੈਂ ਇਹ ਸੀਰੀਜ਼ ਸ਼ੁਰੂ ਕੀਤੀ ਹੈ ਕਿ ਇਸ ਤਰ੍ਹਾਂ ਦੇ ਨਾਲ ਆਪਾਂ ਜ਼ੀਰੋ ਤੋਂ ਕਲਾਸ ਸ਼ੁਰੂ ਕਰ ਸਕਦੇ ਹਾਂ। ਅਤੇ ਫਿਰ ਹੁਣ ਮਤਲਬ ਚੈਪਟਰ ਵਾਈਜ਼ ਤੋਂ ਬਾਅਦ ਫਿਰ ਮੈਂ ਕੀ ਕਰੂੰਗੀ, ਬਹੁਤ ਡਿਫੀਕਲਟ ਕੁਐਸਚਨ ਵਗੈਰਾ ਲੈ ਕੇ ਆਵਾਂਗੇ ਆਪਾਂ, ਹੋਰ ਵੀ ਮਤਲਬ ਥਿਅਰੀ ਕਰਦੇ ਜਾਵਾਂਗੇ। ਜਿਹੜੇ ਬੈਚ ਨਹੀਂ ਲੈ ਸਕਦੇ, ਉਹ ਮਤਲਬ ਮੇਰੇ ਤੋਂ ਥਿਅਰੀ ਕਰਕੇ ਵੀ ਆਪਾਂ ਵਧੀਆ ਤਰੀਕੇ ਦੇ ਨਾਲ ਤਿਆਰੀ ਕਰ ਸਕਦੇ ਹਾਂ। Thank you so much. ਮਿਲਦੇ ਹਾਂ ਫਿਰ ਕੱਲ੍ਹ ਲੈਂਦੇ ਪ੍ਰੈਕਟਿਸ ਦੇ ਨਾਲ। ਪਲੀਜ਼ ਸੈਸ਼ਨ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ।